ਹਿੰਦੂ ਜਗਤ ਲਈ ਸ਼ੰਕਰਾਚਾਰੀਆ ਦਾ ਫੈਸਲਾ ਆਖਰੀ ਫੈਸਲਾ ਹੈ, ਧਾਰਮਿਕ ਫੈਸਲਾ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਹੀਂ, ਜਗਨਨਾਥ ਪੁਰੀ ਦੇ ਦਰਸ਼ਨ ਕਰਨ ਲਈ ਜਦ ਦੇਸ਼ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਗਈ ਸੀ ਤਾਂ ਪੁਜਾਰੀਆਂ ਨੇ ਕਿਹਾ ਸੀ, ਇੱਥੋਂ ਦੀ ਪਰੰਪਰਾ ਦੇ ਮੁਤਾਬਕ ਤੂੰ ਅੰਦਰ ਪ੍ਰਵੇਸ਼ ਨਹੀਂ ਕਰ ਸਕਦੀ, ਮੰਦਰ ਦੇ ਚ ਨਹੀਂ ਜਾ ਸਕਦੀ। ਕਿਉਂ? ਤੂੰ ਫਿਰੋਜ਼ ਗਾਂਧੀ ਨਾਲ ਵਿਆਹੀ ਹੈ, ਉਹ ਹਿੰਦੂ ਨਹੀਂ ਸੀ। ਇਹ ਮੰਦਰ ਕੇਵਲ ਹਿੰਦੂਆਂ ਲਈ, ਗੈਰ ਹਿੰਦੂ ਨਹੀਂ ਆ ਸਕਦਾ। ਲੇਕਿਨ ਇੰਦਰਾ ਗਾਂਧੀ ਨੇ ਹੱਠ ਕੀਤਾ, ਮੈਂ ਆਈ ਹਾਂ ਉਚੇਚਾ, ਤੇ ਸੋਚਿਆ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਤੋਹੀਨ, ਬੜੀ ਚਰਚਾ ਹੋਏਗੀ। ਪੁਜਾਰੀਆਂ ਨੇ ਕਹਿ ਦਿੱਤਾ, ਚਲੋ ਹੁਣ ਸਾਡੇ ਵੱਸ ਦੀ ਗੱਲ ਨਹੀਂ, ਜੋ ਸ਼ੰਕਰਾਚਾਰੀਆ ਜੀ ਫੈਸਲਾ ਕਰਨਗੇ। ਤੋ ਸ਼ੰਕਰਾਚਾਰੀਆ ਧਾਰਮਿਕ ਤਲ ਤੇ ਹਿੰਦੂ ਜਗਤ ਦੇ ਸੁਪਰੀਮ ਹੈ, ਉਸ ਦਾ ਫੈਸਲਾ ਆਖਰੀ ਫੈਸਲਾ ਹੈ। ਪਤਾ ਸ਼ੰਕਰਾਚਾਰੀਆ ਨੇ ਕੀ ਕਿਹਾ? ਨਹੀਂ ਪ੍ਰਵੇਸ਼ ਕਰ ਸਕਦੇ, ਇਹ ਨਹੀਂ ਜਾ ਸਕਦੇ। ਸਾਡੀ ਵੈਦਿਕ ਰੀਤੀ ਦੇ ਮੁਤਾਬਕ, ਮਨੋ ਸਿਮਰਤੀ ਦੇ ਮੁਤਾਬਕ ਇਹ ਨਹੀਂ ਜਾ ਸਕਦੇ। ਵਾਪਸ ਜਾਣਾ ਪਿਆ। ਆਈ ਸੀ ਉਚੇਚਾ ਦਰਸ਼ਨ ਕਰਨ। ਸਾਲ ਦੇ ਇੱਕ ਦਫਾ ਬਹੁਤ ਵੱਡੀ ਯਾਤਰਾ ਨਿਕਲਦੀ ਉੱਥੇ ਰਥ ਦੀ, ਤੇ ਜਗਨਨਾਥ ਦੀ ਅੰਦਰ ਮੂਰਤੀ ਹੈ, ਉਸ ਦੀ ਯਾਤਰਾ ਨਿਕਲਦੀ ਹੈ। ਉਸ ਰਥ ਦਾ ਰਸਾ ਖਿੱਚਣਾ ਹਿੰਦੂ ਜਗਤ ਬਹੁਤ ਪੁੰਨ ਮੰਨਦੇ ਨੇ, ਤੇ ਇਹ ਵੀ ਉਸ ਰਸੇ ਨੂੰ ਖਿੱਚਣ ਦੇ ਵਿੱਚ ਲਾਲਸਾ ਲੈ ਕੇ ਆਈ ਸੀ ਵੀ ਦਰਸ਼ਨ ਵੀ ਕਰਾਂਗੇ, ਨਾਲੇ ਰਥ ਦਾ ਰਸਾ ਵੀ ਖਿੱਚਾਂਗੇ। ਨਾ ਰਥ ਦੇ ਰਸੇ ਨੂੰ ਹੱਥ ਲਾਣ ਦਿੱਤਾ, ਨਾ ਮੰਦਰ ਦੇ ਵਿੱਚ ਪ੍ਰਵੇਸ਼ ਮਿਲਿਆ। ਔਰ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਉਹਨਾਂ ਦਿਨਾਂ ਚ ਨੇੜੇ ਹੀ ਸੀ, ਜਗਨਨਾਥਪੁਰੀ ਦੇ ਟਾਟਾ ਨਗਰ ਮੈਂ ਸੀ। ਕਾਫੀ ਦੇਸ਼ ਦੇ ਵਿੱਚ ਹਲਚਲ ਮਚੀ ਇਸ ਗੱਲ ਦੇ ਉੱਤੇ। ਪਰ ਹੁਣ ਸ਼ੰਕਰਾਚਾਰੀਆ ਸ਼ੰਕਰਾਚਾਰੀਆ ਹੈ ਆਖਰੀ, ਉਸ ਦਾ ਫੈਸਲਾ ਆਖਰੀ ਫੈਸਲਾ। ਸ਼ਾਇਦ ਆਪ ਦੀ ਗਿਆਤ ਚ ਗੱਲ ਹੋਵੇ ਕਿ ਨਾ, ਦਿੱਲੀ ਤੇ ਅਹਿਮਦਾਬਾਦ ਦੇ ਵਿੱਚ ਇੱਕ ਬੀਬੀ ਬਹੁਤ ਅੱਛੀ ਕਥਾਵਾਚਕ ਹੈ ਸਨਾਤਨ ਮਤ ਦੇ ਚ, ਵੇਦ ਮੰਤਰਾਂ ਦਾ ਪਾਠ ਕਰ ਰਹੀ ਸੀ, ਸ਼ੰਕਰਾਚਾਰੀਆ ਨੇ ਬੰਦ ਕਰਾ ਦਿੱਤੇ। ਹਿੰਦੂ ਰੌ ਰੀਤੀ ਦੇ ਮੁਤਾਬਕ, ਮਨੋ ਸਿਮਰਤੀ ਦੇ ਮੁਤਾਬਕ ਇਸਤਰੀ ਵੇਦ ਪਾਠ ਨਹੀਂ ਕਰ ਸਕਦੀ, ਨਹੀਂ ਉਚਾਰਨ ਕਰ ਸਕਦੀ। ਯੱਗੋਪਵੀਤ ਵੀ ਨਹੀਂ ਹੋ ਸਕਦਾ ਉਸਦਾ, ਔਰ ਵੇਦ ਮੰਤਰਾਂ ਦਾ ਉਚਾਰਨ ਵੀ ਨਹੀਂ ਕਰ ਸਕਦੀ। ਬੰਦ ਕਰਵਾ ਦਿੱਤੇ ਸਨ ਸ਼ੰਕਰਾਚਾਰੀਆ ਨੇ। ਇਸ ਦਾ ਫੈਸਲਾ ਆਖਰੀ ਫੈਸਲਾ ਹੈ।
ਜੈਸੇ ਅਕਾਲ ਤਖਤ ਦੇ ਜਥੇਦਾਰ ਦਾ ਫੈਸਲਾ ਆਖਰੀ ਫੈਸਲਾ ਹੈ, ਸਿੱਖ ਜਗਤ ਦੇ ਵਿੱਚ ਜੋ ਛੇਵੇਂ ਪਾਤਸ਼ਾਹ ਦਾ ਸਨਮਾਨ ਰੱਖਦਾ ਹੈ, ਉਹ ਉਸ ਫੈਸਲੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਟੀਕਾ ਟਿੱਪਣੀ ਨਹੀਂ ਕਰਦਾ। ਹਿੰਦੂ ਜਗਤ ਦੇ ਵਿੱਚ ਇਹ ਜਦ ਫੈਸਲਾ ਹੋਇਆ, ਭਾਵੇਂ ਕਈਆਂ ਨੂੰ ਚੰਗਾ ਨਹੀਂ ਲੱਗਿਆ ਸੀ ਵੀ ਮੰਦਰ ਦੇ ਦਰਸ਼ਨ ਨਹੀਂ ਕਰ ਸਕਦੀ ਇੱਕ, ਔਰ ਦਰਸ਼ਨ ਕਰਨ ਲਈ ਆਈ ਹੈ ਔਰ ਫਿਰ ਦੇਸ਼ ਦੀ ਪ੍ਰਾਈਮ ਮਿਨਿਸਟਰ ਹੈ, ਲੇਕਿਨ ਕਿਸੇ ਨੇ ਸ਼ੰਕਰਾਚਾਰੀਆ ਤੇ ਕਿੰਤੂ ਪਰੰਤੂ ਨਹੀਂ ਕੀਤੀ। ਆਪਸ ਵਿੱਚ ਇਧਰ ਉਧਰ ਗੱਲਾਂ ਕਰਦੇ ਰਹੇ, ਲੇਕਿਨ ਸਿੱਧਾ ਕੋਈ ਵੀ ਕੁਝ ਨਹੀਂ ਕਹਿ ਸਕਿਆ ਵੀ ਇਸ ਦਾ ਫੈਸਲਾ ਆਖਰੀ ਫੈਸਲਾ ਹੈ ਸ਼ੰਕਰਾਚਾਰੀਆ ਦਾ, ਇਹ ਸਿਰਮੌਰ ਹੈ। ਸ਼ੰਕਰਾਚਾਰੀਆ ਆਦਿ ਜਿਸ ਤੋਂ ਇਹ ਗੱਦੀ ਆਰੰਭ ਹੋਈ, ਅੱਜ ਤੋਂ ਕੋਈ ਇੰਜ ਕਹਿ ਲੋ ਦੋ ਹਜ਼ਾਰ ਸਾਲ ਪਹਿਲੇ ਇਹ ਗੱਦੀ ਪੁਰਾਣੀ ਚਲੀ ਆ ਰਹੀ ਹੈ। ਇਸ਼ਨਾਨ ਕਰਕੇ ਗੰਗਾ ਤੋਂ ਆ ਰਹੇ ਨੇ, ਬਨਾਰਸ ਦੀ ਗੱਲ। ਰਸਤੇ ਦੇ ਵਿੱਚ ਇੱਕ ਸ਼ੂਦਰ ਸੜਕ ਸਾਫ਼ ਕਰ ਰਿਹਾ ਸੀ, ਉਹ ਕਿਧਰੇ ਛੂ ਗਿਆ ਸ਼ੰਕਰਾਚਾਰੀਆ ਨੂੰ, ਕਿਉਂਕਿ ਸਿਰ ਵਿਚਾਰੇ ਦਾ ਨੀਵਾਂ ਸੀ ਤੇ ਬੁਹਾਰੀ ਦੇ ਰਿਹਾ ਸੀ, ਛੂ ਗਿਆ। ਸ਼ੰਕਰਾਚਾਰੀਆ ਨੇ ਤਾੜਨਾ ਕੀਤੀ, ਐ ਸ਼ੂਦਰ, ਤੂੰ ਮੈਨੂੰ ਭ੍ਰਸ਼ਟ ਕਰ ਦਿੱਤਾ, ਮੈਨੂੰ ਫਿਰ ਇਸ਼ਨਾਨ ਕਰਨਾ ਪਏਗਾ ਜਾ ਕੇ, ਤੂੰ ਅਛੂਤ ਹੈ। ਪਤਾ ਸ਼ੂਦਰ ਨੇ ਕੀ ਆਖਿਆ? ਮਹਾਰਾਜ, ਸਾਰਾ ਸੰਸਾਰ ਮਾਇਆ ਹੈ, ਨਹੀਂ ਹੈ, ਸ਼ੂਦਰ ਦੀ ਛਾਇਆ ਹੈ, ਫਿਰ ਤੇ ਸੰਸਾਰ ਨਾਲੋਂ ਮੇਰੀ ਛਾਇਆ ਤੇ ਬਹੁਤ ਵੱਡੀ ਹੋ ਗਈ, ਮੈਂ ਵੀ ਰੱਬ ਦੇ ਬਰਾਬਰ ਹੋ ਗਿਆ। ਕਿਉਂਕਿ ਤੁਸੀਂ ਕਹਿੰਦੇ ਹੋ ਸੰਸਾਰ ਨਹੀਂ ਹੈ, ਮਾਇਆ ਹੈ, ਪਰਮਾਤਮਾ ਹੈ। ਅਗਰ ਮੈਂ ਹਾਂ ਤੇ ਮੈਂ ਤੁਹਾਨੂੰ ਭ੍ਰਸ਼ਟ ਕਰ ਦਿੱਤਾ ਹੈ, ਮੇਰੀ ਛਾਇਆ ਵੀ ਹੈ, ਤਾਂ ਫਿਰ ਤੇ ਮੈਂ ਮਾਇਆ ਨਹੀਂ ਹਾਂ, ਫਿਰ ਤੇ ਮੈਂ ਹਾਂ, ਫਿਰ ਤੇ ਮੈਂ ਸੱਤ ਹਾਂ। ਸ਼ੰਕਰਾਚਾਰੀ ਦੀ ਅੱਖਾਂ ਖੁੱਲ ਗਈਆਂ। ਉਸ ਦਿਨ ਤੋਂ ਬਾਅਦ, ਉਸ ਸ਼ੂਦਰ ਦੇ ਬੋਲ ਸੁਣਨ ਤੋਂ ਬਾਅਦ ਆਪਣਾ ਕਹਿਣਾ ਇਹਨਾਂ ਨੇ ਬਦਲਿਆ। ਫਿਰ ਪਤਾ ਕੀ ਕਹਿਣਾ ਸ਼ੁਰੂ ਕੀਤਾ? ਸੰਸਾਰ ਹੈ, ਸ਼ਾਇਦ ਨਹੀਂ ਹੈ, ਨਹੀਂ ਹੈ, ਸ਼ਾਇਦ ਹੈ, ਮਾਇਆ ਹੈ। ਮਾਇਆ ਤੋਂ ਮੁਰਾਦ ਇਹ ਨਹੀਂ ਕਿ ਨਹੀਂ ਹੈ, ਹੈ, ਪ੍ਰਭਾਵਿਤ ਕਰਦੀ ਹੈ ਔਰ ਉਸ ਦਾ ਪ੍ਰਭਾਵ ਦੇਖਿਆ ਜਾ ਸਕਦਾ ਹੈ। ਸੰਸਾਰ ਪ੍ਰਭਾਵਿਤ ਕਰਦਾ ਹੈ, ਉਸ ਦਾ ਪ੍ਰਭਾਵ ਦੇਖਿਆ ਜਾ ਸਕਦਾ ਹੈ। ਪਦਾਰਥ ਪ੍ਰਭਾਵਿਤ ਕਰਦੇ ਨੇ, ਪਰਿਵਾਰ ਪ੍ਰਭਾਵਿਤ ਕਰਦਾ ਹੈ ਔਰ ਇਸ ਦਾ ਪ੍ਰਭਾਵ ਦੇਖਿਆ ਜਾ